ਅਸੀਂ ਆਪਣੇ ਆਪਣੇ ਹਲਕੇ ਦੇ ਵਿੱਚ ਔਰ ਆਪਣੇ ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਦੇ ਨੇ ਵੀ ਜੋ ਡਿਵੈਲਪਮੈਂਟ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਡਿਵੈਲਪਮੈਂਟ ਕਰੀ ਆ, ਨਗਰ ਨਗਰ ਦੇ ਵੀ ਸੜਕਾਂ ਬਣਾ ਕੇ, ਬੜੇ ਬੜੇ ਟਿੱਬਿਆਂ ਤੇ ਬਿਜਲੀ ਦੇ ਕਨੈਕਸ਼ਨ ਦੇ ਕੇ, ਮੋਟਰਾਂ ਲਾ ਕੇ ਪੰਜਾਬ ਦੇ ਵਿੱਚ ਅੱਜ ਜਿਹੜੀ ਖੇਤੀ ਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਨੇ ਨਾਅਰਾ ਮਾਰਿਆ ਸੀ, ਜੈ ਜਵਾਨ ਜੈ ਕਿਸਾਨ, ਉਹ ਕਿਸਾਨ ਅੱਜ ਪੰਜਾਬ ਦਾ ਜਿਹੜਾ ਅਨਾਜ ਨਾਲ ਢਿੱਡ ਭਰਿਆ, ਉਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਵੱਡਾ ਯੋਗਦਾਨ ਪਾਇਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਕਿਸਾਨ ਨੇ ਤੇ ਕਿਸਾਨਾਂ ਦੀ ਪਾਰਟੀ।
ਭਾਜੀ, ਚਾਰ ਵਰਕਰ ਮੀਟਿੰਗਸ ਸੀਗੀਆਂ। ਮੈਂ ਤਾਂ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ ਔਰ ਵਰਕਰਾਂ ਦਾ ਵੀ ਰੈਲੀਆਂ ਦਾ ਰੂਪ ਜਿਹੜਾ ਧਾਰਨ ਕਰ ਗਈ। ਬੜਾ ਉਤਸ਼ਾਹ ਆ ਸਾਰੇ ਲੀਡਰਾਂ 'ਚ ਔਰ ਵਰਕਰਾਂ 'ਚ। ਤੁਸੀਂ ਦੇਖ ਲਿਓ ਵੀ ਕਿਸ ਤਰ੍ਹਾਂ ਜੱਫੀਆਂ ਪਾ ਪਾ ਕੇ ਫੋਟੋ ਉਤਰਵਾ ਰਹੇ, ਕਿਸ ਤਰ੍ਹਾਂ ਮੈਨੂੰ ਪਿਆਰ ਦੇ ਰਹੇ ਆ, ਕੋਈ ਹਾਰ ਪਾ ਰਿਹਾ, ਕੋਈ ਕੁਛ ਪਾ ਰਿਹਾ। ਦੂਸਰੇ ਪਾਸੇ ਸਨਾਟਾ ਛਾਇਆ ਪਿਆ। ਸੋ ਮੈਂ ਮਹਿਸੂਸ ਕਰਦਾ ਵੀ ਗੱਲ ਨਾ ਕਿਰਦਾਰ ਦੀ ਹੋਣੀ ਆ ਹੁਣ, ਗੱਲ ਕਾਰਗੁਜ਼ਾਰੀ ਦੀ ਹੋਣੀ ਆ, ਪਰਫਾਰਮੈਂਸ ਦੀ ਹੋਣੀ ਆ। ਮੈਂ ਇੱਕੋ ਹੀ ਬੇਨਤੀ ਕਰਦਾ ਹੱਥ ਜੋੜ ਕੇ ਸਾਰੇ ਵੋਟਰਾਂ ਨੂੰ ਕਿ ਤੁਸੀਂ ਕਿਰਦਾਰ ਦੇਖ ਕੇ ਫੈਸਲਾ ਕਰੋ। ਇੱਕ ਉਹ ਆ ਜਿਹੜੇ ਸੱਤਾ ਦੇ ਲਾਲਚ 'ਚ ਆ ਕੇ ਆਪਣੀ ਮਾਂ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਉਹਨਾਂ ਪਾਰਟੀਆਂ 'ਚ ਸ਼ਾਮਲ ਹੋ ਕੇ ਵੋਟ ਮੰਗ ਰਹੇ ਆ, ਜਿਨ੍ਹਾਂ ਨੂੰ ਕਦੇ ਆਪਣੇ ਮੂੰਹ ਨਾਲ ਹੀ ਗਾਲਾਂ ਕੱਢਦੇ ਤੇ ਆਪਣੇ ਮੂੰਹ ਨਾਲ ਹੀ ਭ੍ਰਿਸ਼ਟਾਚਾਰੀ ਪਾਰਟੀਆਂ ਕਹਿੰਦੇ ਤੇ। ਅੱਜ ਗਾਂਧੀ ਜੀ ਵੀ ਤੁਹਾਡੇ ਸਾਹਮਣੇ ਆ ਕਿ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ 'ਚ ਵੜ ਕੇ ਵੋਟਾਂ ਮੰਗ ਰਹੇ ਆ, ਜਦ ਕਿ ਉਹਨਾਂ ਦੇ ਸਾਰੇ ਹਲਕਾ ਇੰਚਾਰਜ ਗਾਲਾਂ ਕੱਢ ਰਹੇ ਆ ਅੱਜ ਵੀ।
ਮੈਨੂੰ ਕਾਂਗਰਸ ਦੀ ਗੱਲ ਕਰ ਰਹੇ ਹੋ ਸਰ, ਕਾਂਗਰਸ ਦੇ ਵਿੱਚ ਵੀ ਵਿਰੋਧ ਹੋ ਰਿਹਾ ਹੈਗਾ। ਅੱਜ ਨਵਜੋਤ ਸਿੰਘ ਸਿੱਧੂ ਨੇ ਵੀ ਆਪਣੀ ਇੱਕ ਮੀਟਿੰਗ ਰੱਖੀ ਹੈ ਵੱਖਰੀ, ਉਧਰੋਂ ਹਰਦਿਆਲ ਕੰਬੋਜ ਹੈ, ਉਹ ਆਪਣੀ ਵੱਖਰੀ 20 ਤਰੀਕ ਨੂੰ ਮੀਟਿੰਗ ਕਰ ਰਹੇ ਹੈ ਰਾਤ ਨੂੰ। ਤਾਂ ਕਿਸ ਤਰ੍ਹਾਂ ਦੇਖਦੇ ਹੋ ਕਾਟੋ ਕਲੇਸ਼ ਹਾਲੇ ਵੀ ਜਿਹੜਾ
ਦੇਖੋ, ਸਾਡੀ ਕੰਪੇਨ ਸਟਾਰਟ ਹੋ ਗਈ ਹੈ। ਕਿੰਨੀ ਦੁਨੀਆ ਅੱਜ ਮੀਟਿੰਗਾਂ 'ਚ ਆ ਰਹੀ ਹੈ, ਅਸੀਂ ਆਪਣੀ ਕੰਪੇਨ ਸਟਾਰਟ ਕਰ ਦਿੱਤੀ ਹੈ। ਦੂਸਰੇ, ਕਿਉਂਕਿ ਕਾਂਗਰਸੀਆਂ ਦੇ ਸਿਰ ਤੇ ਬਿਠਾਇਆ ਉਹਨਾਂ ਨੇ ਗਾਂਧੀ ਜੀ ਨੂੰ ਲਿਆਣ ਕੇ, ਸਾਰੇ ਕਾਂਗਰਸੀ ਵਿਰੋਧ ਕਰ ਰਹੇ ਆ। ਤੁਸੀਂ ਸਮਝ ਲਿਓ ਵੀ ਪਹਿਲੀ ਝੱਟ ਕਿੱਥੇ ਗਈ ਹੈ। ਮਤਲਬ ਅੱਜ ਦੀ ਡੇਟ 'ਚ ਜੇ ਦੇਖ ਲਈਏ ਤਾਂ ਕੋਈ ਮੁਕਾਬਲੇ ਵਾਲੀ ਗੱਲ ਕਿਤੇ ਵੀ ਨਹੀਂ ਲੱਗਦੀ। ਹੁਣ ਮਹਾਰਾਣੀ ਪ੍ਰਨੀਤ ਕੌਰ ਆ, ਤੁਸੀਂ ਕਿਰਦਾਰ ਦੇਖੋ, ਅੱਜ ਉਹ ਕਾਂਗਰਸ ਦੇ ਐਮਪੀ ਆ। ਜੇ ਵਿਪ ਜਾਰੀ ਹੋ ਗਈ ਜੇ ਉਹਨੂੰ ਕਾਂਗਰਸ ਦੇ ਐਮਪੀਆਂ 'ਚ ਬੈਠਣਾ ਪੈਣਾ, ਕਿਉਂਕਿ ਰਿਜ਼ਾਈਨ ਨਹੀਂ ਦਿਆ ਤੇ ਵੋਟਾਂ ਮੰਗ ਰਹੇ ਆ ਬੀਜੇਪੀ ਵਾਸਤੇ। ਤੁਹਾਨੂੰ ਬੀਜੇਪੀ ਦਾ ਕੋਈ ਪੁਰਾਣਾ ਵਰਕਰ ਨਜ਼ਰ ਆਂਦਾ ਜਿਹੜਾ ਸੈਂਟਰ ਦੀਆਂ ਵਧੀਕੀਆਂ ਤੋਂ ਬਾਅਦ ਵਿਚਾਰਾ ਕੁੱਟ ਖਾਂਦਾ ਰਿਹਾ ਕਿਸਾਨਾਂ ਤੋਂ, ਕੱਪੜੇ ਪੜਵਾਉਂਦਾ ਰਿਹਾ? ਸੋ ਉਹ ਵੀ ਘਰ ਬੈਠੇ ਆ।
ਆਮ ਆਦਮੀ ਪਾਰਟੀ ਨੇ ਤਾਂ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਜਿਹੜੇ ਕਹਿੰਦੇ ਤੇ ਨਸ਼ੇ ਬੰਦ ਕਰ ਦਿਓਗੇ, ਅੱਜ ਕਾਂਗਰਸ ਦਾ ਬਲਾਕ ਪ੍ਰਧਾਨ ਚਿੱਟਾ ਵੇਚਦਾ ਫੜਿਆ ਗਿਆ, ਲੋਕਾਂ ਨੇ ਕੁੱਟ ਕੇ ਥਾਣੇ 'ਚ ਬੰਦ ਕਰਿਆ। ਹੁਣ ਆਮ ਆਦਮੀ ਪਾਰਟੀ ਦਾ ਜ਼ੋਰ ਲੱਗਿਆ ਵਾ ਉਹਨੂੰ ਛਡਾਉਣ ਦਾ, ਜਾਂ 2-4 ਗ੍ਰਾਮ ਜਿਹੜਾ ਚਿੱਟਾ ਪਾ ਕੇ ਉਹਦੀ ਜ਼ਮਾਨਤ ਕਰਵਾਉਣ।
ਸ਼ਰਮਾ ਜੀ, ਪਿਛਲੇ ਸਮੇਂ ਵਿੱਚ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਨੀਤੀਆਂ ਕੀਤੀਆਂ ਗਈਆਂ, ਉਹਨੂੰ ਲੈ ਕੇ ਵੀ ਕੁਝ ਵਰਕਰ ਨਾਰਾਜ਼ ਚੱਲਦੇ ਨੇ। ਕਿਵੇਂ ਕਿ ਦੇਖਦੇ ਹੋ ਕਿ ਪਟਿਆਲੇ ਵਿੱਚ ਉਹਨਾਂ ਨੂੰ ਨਾਲ ਲੈ ਕੇ ਚੱਲੋਗੇ, ਕਿਸ ਤਰ੍ਹਾਂ?
ਦੇਖੋ, ਸਾਡੇ ਨਾ ਵਰਕਰਾਂ 'ਚ ਉਤਸ਼ਾਹ ਆ, ਵਰਕਰ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਰਹੇ ਆ, ਡਟ ਕੇ ਪੂਰੀ ਐਨਰਜੀ ਨਾਲ ਕੰਮ ਕਰ ਰਹੇ ਆ। ਫਿਰ ਵੀ ਜਦੋਂ ਅਹੁਦੇਦਾਰੀਆਂ ਦੇਈ ਜਾਂਦੀਆਂ, ਕਈ ਵਾਰੀ ਛੋਟੀ ਮੋਟੀ ਦੇਖੋ ਕਮੀਆਂ ਰਹਿ ਜਾਂਦੀਆਂ ਹੈਗੀਆਂ, ਪਰ ਸਾਡੇ ਰੱਖੜਾ ਸਾਹਿਬ ਬੜੇ ਸਿਆਣੇ ਲੀਡਰ ਆ, ਇੱਥੇ ਹੈੱਡ ਆ ਸਾਡੇ ਚੱਠਾ ਸਾਹਿਬ ਬੈਠੇ ਆ। ਅਸੀਂ ਜੇ ਕੋਈ ਕਮੀ ਪੇਸ਼ੀ ਰਹਿ ਗਈ, ਖੁਦ ਘਰ ਜਾ ਕੇ ਉਹਨਾਂ ਨੂੰ ਮਨਾ ਕੇ ਨਾਲ ਤੋਰਾਂਗੇ। ਜਿਹੜੀ ਕੋਈ ਅਹੁਦੇਦਾਰੀ ਦੀ ਜਾਂ ਕਿਸੇ ਤਰ੍ਹਾਂ ਕਿਸੇ ਦਾ ਰਾਈਟ ਬਣਦਾ ਆ, ਉਹਨਾਂ ਨੂੰ ਬਿਲਕੁਲ ਰਾਈਟਸ ਮਿਲਣਗੇ।
ਸ਼ਰਮਾ ਜੀ, ਲੱਗਦਾ ਕਿ ਲੋਕ ਸਵਾਲ ਕਰ ਰਹੇ ਨੇ, ਬੀਜੇਪੀ ਤੋਂ ਸਵਾਲ ਹੋ ਰਹੇ ਨੇ, ਆਮ ਆਦਮੀ ਪਾਰਟੀ ਤੋਂ ਸਵਾਲ ਹੋ ਰਹੇ ਨੇ ਜਦੋਂ
ਕੇ ਬੇਨਤੀ ਕਰਦਾ ਵੀ ਤੁਸੀਂ ਮੇਰੀ ਪਰਫਾਰਮੈਂਸ, 3 ਸਾਲ ਮੈਂ ਮੋਹਾਲੀ ਰਿਹਾ, 5 ਸਾਲ ਮੇਰੇ ਹਲਕੇ ਦੀ ਸੇਵਾ ਕਰੀ ਆ। ਤੁਸੀਂ ਫੋਨ ਕਰਕੇ ਜੱਜ ਕਰ ਲਿਓ, ਚੈੱਕ ਕਰ ਲਿਓ, ਤੁਸੀਂ ਮੇਰੀ ਕਾਰਗੁਜ਼ਾਰੀ ਦੇਖ ਲਿਓ, ਮੇਰਾ ਕਿਰਦਾਰ ਦੇਖ ਲਿਓ। ਮੈਂ 32 ਸਾਲ ਤੋਂ ਇੱਕੋ ਪਾਰਟੀ ਦੀ ਸੇਵਾ ਕਰ ਰਿਹਾ। ਮੈਂ ਇੱਕ ਛੋਟਾ ਜਿਹਾ ਵਰਕਰ ਹਾਂ, ਇੱਕ ਸੇਵਾਦਾਰ ਹਾਂ, ਕਿਸਾਨ ਦਾ ਪੁੱਤ ਹਾਂ ਤੇ ਦੂਸਰੇ ਪਾਸੇ ਮਹਿਲਾਂ 'ਚ ਪੈਦਾ ਹੋਣ ਵਾਲੇ ਲੋਕ ਹਾਂ, ਕਨਵੈਂਟ ਸਕੂਲਾਂ 'ਚ ਪੜ੍ਹਨ ਵਾਲੇ ਲੋਕ ਹਾਂ। ਮੇਰਾ ਉਹਨਾਂ ਨਾਲ ਵੈਸੇ ਤਾਂ ਕੋਈ ਮੁਕਾਬਲਾ ਨਹੀਂ, ਪਰ ਜੇ ਤੁਸੀਂ ਪਰਫਾਰਮੈਂਸ ਦੇਖੋ, ਫਿਰ ਮੇਰਾ ਕਿਤੇ ਵੀ ਉਹਨਾਂ ਨਾਲ ਮੁਕਾਬਲਾ ਨਹੀਂ ਬਣਦਾ। ਫਿਰ ਮੈਂ ਉੱਥੇ ਆ ਤੇ ਉੱਥੇ ਆ। ਪਾਰਟੀਆਂ ਦੀ ਵੀ ਗੱਲ ਕਰ ਲਈਏ, ਪੰਜਾਬ ਦੇ ਹੱਕਾਂ ਦੀ ਲੜਾਈ ਸਿਰਫ ਸ਼੍ਰੋਮਣੀ ਅਕਾਲੀ ਦਲ ਲੜਦਾ ਹੈ। ਦਿੱਲੀ ਦੀ ਪਾਰਟੀਆਂ ਤਾਂ ਪੰਜਾਬ ਨੂੰ ਲੁੱਟਦੀਆਂ।
ਲੋਕ ਲੱਗਦਾ ਹੈ ਜੀ ਬਦਲਾਵ ਤੋਂ ਕਿਰਦਾਰ ਵੱਲ ਜਾਣਗੇ, ਜੋ ਬਦਲਾਵ ਦਾ
ਬਿਲਕੁਲ, ਲੋਕਾਂ ਨੇ ਬਦਲਾਵ ਦੇਖ ਕੇ ਪੰਜਾਬ ਨੂੰ ਬਰਬਾਦ ਕਰ ਦਿਆ। ਅੱਜ ਨਾ ਕਿਰਦਾਰ ਰਿਹਾ ਪੰਜਾਬ 'ਚ, ਨਾ ਕਾਰਗੁਜ਼ਾਰੀ ਰਹੀ। ਯਾਨੀ ਅਫਸੋਸ ਹੁੰਦਾ ਆ, ਪੰਜਾਬ ਦੀ ਇਸ ਧਰਤੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਜ ਕਰਿਆ, ਜੱਸਾ ਸਿੰਘ ਰਾਮਗੜ੍ਹੀਏ ਵਰਗੇ ਮਹਾਨ ਜਿਹੜੇ ਯੋਧੇ ਇੱਥੇ ਹੋਏ ਆ, ਹਰੀ ਸਿੰਘ ਨਲਵੇ ਵਰਗੇ ਹੋਏ ਜਿਨ੍ਹਾਂ ਨੇ ਅਫਗਾਨ ਫਤਿਹ ਕਰਿਆ। ਤੇ ਅਫਸੋਸ ਹੁੰਦਾ ਆ ਜਦੋਂ ਪੰਜਾਬ ਦਾ ਇੱਕ ਮੁੱਖ ਮੰਤਰੀ ਵਿਧਾਨ ਸਭਾ ਦੇ ਅੰਦਰ 9 ਵਜੇ ਸ਼ਰਾਬ ਪੀ ਕੇ ਕਿਸ ਤਰ੍ਹਾਂ ਗੱਲਾਂ ਕਰਦਾ ਹੈਗਾ, ਤੁਸੀਂ ਆਪ ਦੇਖਿਆ ਹੈਗਾ। ਮਤਲਬ ਪੰਜਾਬੀਆਂ ਨੂੰ ਸ਼ਰਮਿੰਦਗੀ ਮਹਿਸੂਸ ਹੋਈ ਹੋਣੀ ਵੀ ਜੇ ਬਿਨਾਂ ਕਿਰਦਾਰ ਵਾਲੇ ਵਿਅਕਤੀ ਨੂੰ ਕਿਤੇ ਬਿਠਾਵਾਂਗੇ ਤਾਂ ਹਾਲ ਕੀ ਆਊਗਾ, ਇਹ ਸਾਡੀ ਜਨਰੇਸ਼ਨ ਤੇ ਇਫੈਕਟ ਹੋਊਗਾ।
ਸ਼ਰਮਾ ਜੀ, ਈਵੀਐਮ ਤੇ ਭਰੋਸਾ ਕਰਦੇ ਹੋ?
ਦੇਖੋ ਜੀ, ਅਸੀਂ ਤਾਂ ਲੋਕਾਂ ਤੇ ਭਰੋਸਾ ਕਰਦੇ ਹਾਂ, ਪਬਲਿਕ ਤੇ ਭਰੋਸਾ ਕਰਦੇ ਹਾਂ। ਜਿੱਤ ਹਾਰ ਪਰਮਾਤਮਾ ਦੇ ਹੱਥ ਹੋਣੀ ਹੈ। ਅਸੀਂ ਤਾਂ ਪੰਜਾਬੀਆਂ ਦੀ ਲੜਾਈ ਲੜਨੀ ਆ। ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਲੜਦੀ ਰਹੀ ਆ, ਅੱਗੇ ਵੀ ਲੜਦੀ ਰਹੂ।
ਤਾਂ ਫਾਈਟ ਕਿਹਦੇ ਨਾਲ ਮੰਨਦੇ ਹੋ?
ਭਾਜੀ, ਜੇ ਫੈਸਲਾ ਪੰਜਾਬੀ ਕਿਰਦਾਰ ਤੇ ਔਰ ਪਰਫਾਰਮੈਂਸ ਤੇ ਕਰਨ, ਕਾਰਗੁਜ਼ਾਰੀ ਤੇ ਕਰਨ, ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਕਿਤੇ ਨੇੜੇ ਤੇੜੇ ਨਹੀਂ। ਜੇ ਮੈਂ 100% ਆ, ਉਹ 10% ਵੀ ਨਹੀਂ। ਤੁਸੀਂ ਚੈੱਕ ਕਰ ਲਿਓ। Thank you.